NO ਪਾਰਕਿੰਗ ਡਰਾਈਵ ਸ਼ੁਰੂ ਕੀਤੀ ਗਈ ਹੈ ਸਰ, ਇਹਦੇ ਬਾਰੇ ਜਾਣਕਾਰੀ ਦੇ ਦਿਓ, ਕਿਹੜੇ ਕਿਹੜੇ ਏਰੀਆ ਦੇ ਵਿੱਚ ਕੀਤੀ ਗਈ ਹੈ?
ਮਾਨਯੋਗ ਕਮਿਸ਼ਨਰ ਆਫ ਪੁਲਿਸ ਲੁਧਿਆਣਾ ਸ਼੍ਰੀ ਸਵਪਨ ਸ਼ਰਮਾ ਜੀ IPS ਤੇ ADCP traffic ma'am Shri Gurpreet Kaur Purewal ਜੀ, ਉਹਨਾਂ ਨੇ ਇੱਕ ਮੁਹਿੰਮ ਦਾ ਜੋ ਹੈ ਇੱਕ ਸਟਾਰਟ ਕੀਤਾ ਵੀ ਆਪਾਂ ਟ੍ਰੈਫਿਕ ਰੂਲਸ ਨੂੰ ਇੱਕ ਅਵੇਅਰ ਕਰਨਾ ਲੋਕਾਂ ਨੂੰ ਟ੍ਰੈਫਿਕ ਰੂਲਸ ਨੂੰ ਲੈ ਕੇ। ਉਹਦੇ ਵਿੱਚ ਮਲਟੀਪਲ ਥੀਮਸ ਨੇ। ਅੱਜ ਜੋ ਅਸੀਂ ਇੱਕ ਥੀਮ ਹੈ, ਉਹ ਹੈਗੀ ਸਾਡੀ ਅਨਆਥੋਰਾਈਜ਼ਡ ਪਾਰਕਿੰਗ ਜਾਂ NO ਪਾਰਕਿੰਗ ਏਰੀਆ ਵਿੱਚ ਪਾਰਕਿੰਗ ਦੇ ਅਗੇਂਸਟ। ਅਸੀਂ ਸਾਰੇ ਸ਼ਹਿਰ ਵਿੱਚ, ਮੈਂ ਜਿਹੜੇ ਮੇਰੇ ਦੂਜੇ ਕਾਊਂਟਰ ਪਾਰਟ ਨੇ ACP Gurdev Singh ji, ਉਹ ਵੀ ਆਪਣੇ ਕਰ ਰਹੇ ਨੇ। ਸਾਡੇ ਸਾਰੇ ਜ਼ੋਨ ਇੰਚਾਰਜਸ ਵੀ ਆਪਣੇ ਏਰੀਏ 'ਚ ਸਪੈਸ਼ਲ ਡਰਾਈਵ ਕਰ ਰਹੇ ਨੇ। NO ਪਾਰਕਿੰਗ ਏਰੀਆਜ਼ 'ਚ ਅਨਆਥੋਰਾਈਜ਼ਡ ਪਾਰਕਿੰਗ ਨੂੰ ਲੈ ਕੇ ਗੱਡੀਆਂ ਦੇ ਚਲਾਨ ਕੀਤੇ ਜਾ ਰਹੇ ਨੇ ਅਤੇ ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ ਵੀ ਇੱਥੇ ਜੋ ਹੈ NO ਪਾਰਕਿੰਗ ਏਰੀਆ, ਇੱਥੇ ਪਾਰਕਿੰਗ ਨਾ ਕੀਤੀ ਜਾਵੇ।
ਸਰ, ਬੀਤੇ ਦਿਨੀ ਕਈ ਜਿੱਦਾਂ ਈ ਰਿਕਸ਼ਾ ਦੇ ਮਾਮਲੇ ਬੜੇ ਸਾਹਮਣੇ ਆਏ, ਈ ਰਿਕਸ਼ਾ ਵਾਲੇ ਜਿੱਦਾਂ ਲੋਕਾਂ ਨਾਲ ਲੁੱਟਾਂ ਖੋਹਾਂ ਕਰ ਰਹੇ ਨੇ, ਤਾਂ ਇਹਦੇ ਲਈ ਲੈ ਕੇ ਤੁਹਾਡੇ ਵੱਲੋਂ ਜਿਹੜਾ ਇੱਕ ਜਿਹੜੀ ਡਰਾਈਵ ਵੀ ਸ਼ੁਰੂ ਕੀਤੀ ਗਈ ਸੀ, ਜਿਹਦੇ ਵਿੱਚ ਦੱਸਿਆ ਗਿਆ ਸੀ ਕਿ ਇਹ ਸਾਰੇ ਵਰਦੀਆਂ ਪਾਉਣਗੇ, ਲੇਕਿਨ ਲੱਗਦਾ ਵੀ ਇਦਾਂ ਦਾ ਕੁਝ ਦਿਖ ਰਿਹਾ, ਲੋਕ ਫਿਰ ਵਰਦੀਆਂ ਪਾਣੀ ਛੱਡ ਕੇ, ਪਤਾ ਹੀ ਨਹੀਂ ਲੱਗਦਾ ਵੀ ਆਟੋ ਵਾਲਾ ਹੈ ਜਾਂ ਨਹੀਂ।
ਜਿੱਥੋਂ ਤੱਕ ਰਹੀ ਲੁੱਟਾਂ ਖੋਹਾਂ ਦੀ ਗੱਲ, ਜਿੰਨੇ ਵੀ ਲੁੱਟਾਂ ਖੋਹਾਂ ਦੇ ਕੇਸ ਹੋਏ ਨੇ ਇਦਾਂ ਦੇ, ਸਾਡੇ ਜੋ ਹੈ ਪੁਲਿਸ ਨੇ ਸਾਰੇ ਟਰੇਸ ਕੀਤੇ ਹੈ ਜੀ ਬਕਾਇਦਾ। ਕੋਈ ਵੀ ਇਦਾਂ ਦਾ ਕ੍ਰਾਈਮ ਜੋ ਹੈ, ਮੈਂ ਮੰਨਦਾ ਵੀ most of the crime is traced, ਤਾਂ ਉਸ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਜੇ ਕੋਈ ਕ੍ਰਾਈਮ ਕਰਦਾ ਤਾਂ ਉਹਨੂੰ ਬਖਸ਼ਿਆ ਨਹੀਂ ਜਾਵੇਗਾ। ਤੇ ਜੇ ਆਪਾਂ ਟ੍ਰੈਫਿਕ ਪਾਰਟ ਤੇ ਗੱਲ ਕਰੀਏ ਈ ਰਿਕਸ਼ਾਜ਼ ਦੀ, ਤਾਂ ਰੈਗੂਲਰ ਬੇਸਿਸ ਤੇ ਸਾਡਾ ਉਹਨਾਂ ਦੇ ਅਗੇਂਸਟ ਜਿਹੜਾ ਵਾਇਲੇਟ ਕਰਦਾ, ਅਸੀਂ ਕੋਈ ਪਾਰਟਿਕੂਲਰ ਵਹੀਕਲ ਨੂੰ ਟਾਰਗੇਟ ਨਹੀਂ ਕੀਤਾ, ਜਿਹੜਾ ਵਾਇਲੇਟ ਕਰਦਾ ਉਹਦੇ ਚਲਾਨ ਕਰ ਰਹੇ ਹਾਂ। ਰਹੀ ਗੱਲ ਯੂਨੀਫਾਰਮ ਦੀ, ਪੁਆਇੰਟ ਟੇਕਨ, ਉਹ ਵੀ ਅਸੀਂ ਅਵੇਅਰਨੈਸ ਵਾਲਾ ਜੋ ਡਰਾਈਵ 'ਚ ਹੈ ਉਸ ਨੂੰ ਵੀ ਇੰਕਲੂਡ ਕਰਾਂਗੇ ਐਂਡ ਜੋ ਬਣਦੀ ਵਾਇਲੇਸ਼ਨ ਦੇ ਚਲਾਨ ਹੈ, ਅਵੇਅਰਨੈਸ ਹੈ, ਸਾਰਾ ਕੁਝ ਕੀਤਾ ਜਾਊਗਾ।
ਸਰ, ਜਿਹੜੀ ਹੁਣ ਗੱਡੀਆਂ ਖੜੀਆਂ ਹੋਈਆਂ, ਇਹਨਾਂ ਦੇ ਚਲਾਨ ਕੱਟੇ ਜਾ ਰਹੇ ਆ?
ਬਿਲਕੁਲ ਜੀ, ਤਾਂ ਤੁਸੀਂ ਪਹਿਲਾਂ ਦੇਖ ਸਕਦੇ ਹੋ ਕਿ ਪਹਿਲਾਂ ਆਲਰੇਡੀ ਚਲਾਨ ਜੋ ਹੈ ਕੀਤੇ ਜਾ ਰਹੇ ਹੈ, ਹੁਣੇ ਵੀ ਕੀਤੇ ਗਏ ਨੇ। ਜੋ ਤੁਹਾਡੇ ਸਾਹਮਣੇ ਗੱਡੀ ਇੱਕ ਦੋ ਦਿਖ ਰਹੀਆਂ ਤੁਹਾਨੂੰ ਕੈਮਰਾ 'ਚ, ਇਹਨਾਂ ਦੇ ਵੀ ਕਰ ਦਿੱਤੇ ਗਏ ਨੇ ਚਲਾਨ ਔਰ ਅੱਗੇ ਵੀ ਕੀਤੇ ਜਾਣ।
ਤੇ ਰੋਂਗ ਪਾਰਕਿੰਗ ਦਾ ਇਹਦਾ ਚਲਾਨ ਕੀਤਾ ਜੀ। ਰੋਂਗ ਪਾਰਕਿੰਗ ਸੰਬੰਧੀ ਜਿਹੜੀ ਇਹ ਡਰਾਈਵ ਚਲਾਈ ਜਾ ਰਹੀ ਹੈ ਸੀਨੀਅਰ ਅਫਸਰਾਂ ਦੇ ਹੁਕਮਾਂ ਅਨੁਸਾਰ। ਜਿਹੜੀ ਰੋਂਗ ਪਾਰਕਿੰਗ ਸੰਬੰਧੀ ਜਿਹੜੀਆਂ ਇੱਥੇ ਬਹੁਤ ਗਲਤ ਟਰੱਕ ਵਗੈਰਾ, ਜਿੱਦਾਂ ਤੂੜੀ ਵਾਲੇ ਟਰੱਕ ਆ ਵੱਡੇ ਆ ਜਾਂ ਹੋਰ ਕਮਰਸ਼ੀਅਲ ਟਰੱਕ ਆ, ਇੱਥੇ ਰੋਡ ਤੇ ਲਾ ਕੇ ਚੱਲ ਜਾਂਦੇ ਆ, ਜੋ ਐਕਸੀਡੈਂਟ ਦਾ ਕਾਰਨ ਬਣਦੇ ਆ। ਤੇ ਬਾ ਹੁਕਮ ਸੀਪੀ ਸਾਹਿਬ, ਸੀਨੀਅਰ ਅਫਸਰਾਂ ਦੇ ਹੁਕਮਾਂ ਅਨੁਸਾਰ ਜਿਹੜੇ ਰੋਂਗ ਪਾਰਕਿੰਗ ਦੀ ਡਰਾਈਵ ਚਲਾ ਰਹੇ ਆ ਤੇ ਚਲਾਨ ਕਰ ਰਹੇ ਆ ਰੋਂਗ ਪਾਰਕਿੰਗ।
ਡਾਕਟਰ ਸਾਹਿਬ, ਇੱਧਰ ਦੂਜੀ ਸਾਈਡ ਕਾਫੀ ਜਗ੍ਹਾ ਹੈਗੀ, ਲੇਕਿਨ ਫਿਰ ਵੀ ਇਹਦਾ ਪੁਲ ਦੇ ਨਾਲ ਜਿਹੜੇ ਦੁਕਾਨਦਾਰ ਆ ਜਾਂ ਉਹਨਾਂ ਦੇ ਕਸਟਮਰ ਆ, ਉਹ ਇੱਥੇ ਲਗਾ ਕੇ ਜਾਂਦੇ ਆ।
ਅਸੀਂ ਸਰ ਰੋਜ਼ਾਨਾ ਇਹਨਾਂ ਨੂੰ ਅਵੇਅਰ ਕਰਦੇ ਹਾਂ ਵੀ ਇਹ ਤੁਸੀਂ ਜਦੋਂ ਗਲਤ ਗੱਡੀ ਲਾਉਣੇ ਤੇ ਐਕਸੀਡੈਂਟ ਦਾ ਕਾਰਨ ਬਣਦੀਆਂ।
ਹਾਂਜੀ।
ਤੇ ਪਰ ਇਹ ਨਹੀਂ ਇਹ ਮੰਨਦੇ, ਇਸ ਕਰਕੇ ਹੁਣ ਇਹੀ ਚਲਾਨ ਕਰ ਰਹੇ ਇਹਨਾਂ ਦੇ, ਅਵੇਅਰ ਵੀ ਕਰ ਰਹੇ ਹਾਂ ਵੀ ਗਲਤ ਗੱਡੀ ਪਾਰਕਿੰਗ ਨਾ ਕਰੋ। ਤੇ ਅਸੀਂ ਬੋਰਡ ਵੀ ਲਾ ਰਹੇ ਹਾਂ, NO ਪਾਰਕਿੰਗ ਦੇ ਬੋਰਡ ਵੀ ਲਾ ਰਹੇ ਹਾਂ ਵੀ ਅਗਲਾ ਦੇਖ ਕੇ ਗੱਡੀ ਨਾ ਲਾਵੇ ਵੀ ਇੱਥੇ NO ਪਾਰਕਿੰਗ ਆ, ਇਹ ਗੱਡੀ ਨਹੀਂ ਲਾਉਣੀ, ਗਲਤ ਜਗ੍ਹਾ ਤੇ ਗੱਡੀ ਨਹੀਂ ਲਾਉਣੀ।